ਫਗਵਾੜਾ ਨਜ਼ਦੀਕ ਪਿੰਡ ਮਲਕਪੁਰ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸਮੂਹ ਅਹੁਦੇਦਾਰਾਂ ਦੀ ਇੱਕ ਅਹਿਮ ਮੀਟਿੰਗ ਹੋਈ। ਮੀਟਿੰਗ ਦੌਰਾਨ ਸਮੂਹ ਕਿਸਾਨ ਆਗੂਆਂ ਨੇ ਬੀਤੇ ਦਿਨ ਹੁਸ਼ਿਆਰਪੁਰ ਵਿਖੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਪੰਜ ਸਾਲਾ ਬੱਚੇ ਦੀ ਕੀਤੀ ਗਈ ਹੱਤਿਆ ਦੀ ਜੰਮ ਕੇ ਆਲੋਚਨਾ ਕੀਤੀ।
ਦੇਖੋ, ਇੱਕ ਮੈਂ ਇਹ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਪ੍ਰਵਾਸੀ ਮਜ਼ਦੂਰਾਂ ਸਾਰਿਆਂ ਦਾ ਵਿਰੋਧ ਨਹੀਂ ਹੈਗਾ ਇਹ ਵਿਰੋਧ ਹੈਗਾ ਜਿਹੜੇ ਕ੍ਰਿਮੀਨਲ ਲੋਕ ਨੇ ਜਿਨ੍ਹਾਂ ਦੀ ਸ਼ਨਾਖਤ ਨਹੀਂ ਹੋਈ, ਜਿਹੜੇ ਲੋਕ ਆ ਕੇ ਇੱਥੇ ਝੁੱਗੀਆਂ 'ਚ ਵਸ ਗਏ, ਘਰਾਂ 'ਚ ਵਸ ਗਏ, ਬੱਸਾਂ ਭਰ ਭਰ ਆਈ ਜਾਂਦੀਆਂ, ਟ੍ਰੇਨਾਂ ਭਰ ਪਾਈ ਭਰ ਭਰ ਆਈ ਜਾਂਦੀਆਂ, ਜਿਨ੍ਹਾਂ ਤੇ ਸਰਕਾਰ ਕੋਈ ਲਗਾਮ ਨਹੀਂ ਕੱਸ ਰਹੀ।
ਜੀ। ਜੀ। ਜੀ।
ਜਿਹੜੇ ਜੋਗੀ ਨੇ ਸਰਕਾਰ ਬਣਦਿਆਂ ਹੀ ਇਹ ਕਹਿ ਦਿੱਤਾ ਕਿ ਕ੍ਰਿਮੀਨਲ ਲੋਕ ਜਾਂ ਤਾਂ ਸਰੈਂਡਰ ਕਰ ਜਾਓ ਜਾਂ ਯੂਪੀ ਛੱਡ ਜਾਓ, ਉਹ ਲੋਕ ਭੱਜ ਕੇ ਪੰਜਾਬ ਆ ਵੜੇ। ਔਰ ਉਹ ਕ੍ਰਿਮੀਨਲ ਲੋਕਾਂ ਦਾ, ਕਿਉਂਕਿ ਅੱਸੀ ਪਰਸੈਂਟ ਦੇ ਇਹਦੇ ਵਿੱਚ ਚੰਗੇ ਵੀ ਹੋਣਗੇ, ਵੀਹ ਪਰਸੈਂਟ ਤਾਂ ਕ੍ਰਿਮੀਨਲ ਲੋਕ ਨੇ ਜਿਹੜੇ ਉੱਥੋਂ ਕ੍ਰਾਈਮ ਕਰਕੇ ਭੱਜੇ ਹੋਏ ਨੇ। ਜਿਹੜਾ ਅੱਜ ਤਾਂਤਾ ਲੱਗਿਆ ਹੋਇਆ ਦਖਾਲ ਦੇ ਸਟੇਸ਼ਨਾਂ ਤੇ, ਕਿਸੇ ਨੇ ਕਿਸੇ ਨੂੰ ਬਾਹੋਂ ਫੜ ਕੇ ਨਹੀਂ ਤੋਰਿਆ, ਉਹ ਲੋਕ ਆਪ ਭੱਜ ਰਹੇ ਨੇ। ਇਸੇ ਕਰਕੇ ਵੀ ਜਦੋਂ ਉਹਨਾਂ ਨੂੰ ਕਿਹਾ ਵੀ ਆਧਾਰ ਕਾਰਡ ਦਿਓ, ਤੁਹਾਡੀ ਇਨਕੁਆਇਰੀ ਹੋਣੀ ਹੈ, ਤੇ ਉਹ ਇਹਦਾ ਮਤਲਬ ਹੈ ਕਿ ਉਹ ਕ੍ਰਿਮੀਨਲ ਲੋਕ ਭੱਜ ਰਹੇ ਨੇ ਵੀ ਹੁਣ ਜਦੋਂ ਆਧਾਰ ਕਾਰਡ ਉਹਨਾਂ ਦਾ ਪਾਇਆ ਜਾਊਗਾ, ਉਹਨਾਂ ਦੀ ਇਨਕੁਆਇਰੀ ਹੋਊਗੀ ਤੇ ਉਸ ਵੇਲੇ ਉਹ ਜਿਹੜੇ ਦੋਸ਼ੀ ਪਕੜੇ ਜਾਣਗੇ, ਇਸ ਕਰਕੇ ਉਹ ਤਾਂਤਾ ਲੱਗਾ ਹੋਇਆ। ਸੋ ਇਸ ਕਰਕੇ ਸਾਡੀ ਮੰਗ ਹੈ, ਸਾਡੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਪਹਿਲੇ ਦਿਨ ਤੋਂ ਹਰਵੀਰ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਖੜੇ ਹਾਂ। ਜਿਸ ਦਿਨ ਉਹਦਾ ਪੋਸਟਮਾਰਟਮ ਹੋਇਆ, ਮੈਂ ਉੱਥੇ ਮੌਜੂਦ ਸੀ ਸਿਵਲ ਹਸਪੀਟਲ, ਔਰ ਅਸੀਂ ਉਸ ਦਿਨ ਮਾਰਚ ਵੀ ਕੀਤਾ ਸ਼ਹਿਰ ਦੇ ਵਿੱਚ, ਇਹ ਕਿਹਾ ਕਿ ਕ੍ਰਿਮੀਨਲ ਲੋਕਾਂ ਨੂੰ ਭਜਾਓ ਪੰਜਾਬ ਚੋਂ ਤੇ ਪੰਜਾਬ ਨੂੰ ਬਚਾਓ। ਅੱਜ ਵੀ ਕਹਿੰਦੇ ਆ, ਇਹ ਤਾੜ ਕੇ ਕਹਿੰਦੇ ਆ ਵੀ ਜੇ ਇਸ ਨੇ ਪ੍ਰਵਾਸੀ ਘਰ ਰੱਖੇ ਹੋਏ ਨੇ, ਉਹਦੀ ਰਿਸਪੌਂਸਿਬਿਲਟੀ ਹੈ, ਉਹਦੀ ਪੀਸੀਸੀ ਹੋਣੀ ਚਾਹੀਦੀ ਹੈ।
ਜੀ।
ਔਰ ਇਹ ਵੀ ਗੱਲ ਨਾਲ ਹੀ ਅਸੀਂ ਮੰਗ ਕੀਤੀ ਆ ਵੀ ਕਿਸੇ ਪ੍ਰਵਾਸੀ ਨੂੰ ਇੱਥੇ ਅਧਿਕਾਰ ਨਹੀਂ ਹੋਣਾ ਚਾਹੀਦਾ ਕਿ ਪੰਜਾਬ 'ਚ ਆ ਕੇ ਜ਼ਮੀਨ ਖਰੀਦੇ, ਜਿਵੇਂ ਹਿਮਾਚਲ, ਜਿਵੇਂ ਕਿ ਉੱਤਰਾਖੰਡ, ਜਿਵੇਂ ਰਾਜਸਥਾਨ, ਮਿਜ਼ੋਰਮ, ਜਿਹੜੀਆਂ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਹ ਲਾਅ ਬਣ ਚੁੱਕਿਆ ਹੋਇਆ। ਔਰ ਮੈਂ ਤਾਂ ਇਹ ਕਹੂੰਗਾ, ਸਾਡਾ ਮੁੱਖ ਮੰਤਰੀ ਭਗਵੰਤ ਮਾਨ ਕਹਿੰਦਾ ਕਿ ਅਸੀਂ ਇਹਨਾਂ ਨੂੰ ਰੋਕ ਨਹੀਂ ਸਕਦੇ। ਭਾਈ ਜੇ ਤੈਨੂੰ ਨਹੀਂ ਸਮਝ ਹੈਗੀ ਤੇ ਉੱਤਰਾਖੰਡ ਵਾਲਿਆਂ ਤੋਂ ਲੈ ਲਾ, ਉਹਨਾਂ ਨੇ ਦੋ ਹਜ਼ਾਰ ਪੱਚੀ 'ਚ ਹੁਣ ਕਾਨੂੰਨ ਬਣਾਇਆ ਕਿ ਇੱਥੇ ਅਦਰ ਸਟੇਟ ਤੋਂ ਆ ਕੇ ਕੋਈ ਜ਼ਮੀਨ ਨਹੀਂ ਖਰੀਦ ਸਕਦਾ। ਸੋ ਇਸ ਕਰਕੇ ਇਹਦੇ ਵਿੱਚ ਵੱਡੀ ਜਿਹੜੀ ਹੈਗਾ ਸ਼ੜਯੰਤਰ ਹੈ ਕੇਂਦਰ ਦੀਆਂ ਏਜੰਸੀਆਂ ਦਾ ਔਰ ਜਿਹੜਾ ਇਹ ਪੰਜਾਬ ਸਰਕਾਰ ਦਾ, ਵੀ ਇੱਥੇ ਇਹ ਮੂਲ ਨਿਵਾਸੀਆਂ ਨੂੰ ਘੱਟ ਗਿਣਤੀ 'ਚ ਲਿਆਉਣਾ ਚਾਹੁੰਦੇ ਨੇ, ਪ੍ਰਵਾਸੀਆਂ ਨੂੰ ਵੱਧ ਗਿਣਤੀ 'ਚ ਲਿਆਉਣਾ ਚਾਹੁੰਦੇ ਨੇ, ਤਾਂ ਕਿ ਜਿਹੜੀਆਂ ਸਰਕਾਰਾਂ ਕੇਂਦਰ ਦੀਆਂ ਉਹ ਆਪਣੀ ਮਨਸ਼ਾ ਇੱਥੇ ਲਾਗੂ ਕਰ ਸਕਣ। ਸੋ ਸਾਡੀ ਇੱਕੋ ਮੰਗ ਹੈ ਵੀ ਆਉਣ, ਆਪਣਾ ਕੰਮ ਕਰਨ, ਵਾਪਸ ਆਪਣੇ ਘਰਾਂ ਜਾਣ। ਇੱਥੇ ਜਿਹੜੀ ਜਿਹੜੀ ਜ਼ਮੀਨ ਖਰੀਦਣ ਦਾ ਹੱਕ ਕੇਵਲ ਇੱਥੇ ਦੇ ਮੂਲ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਹੋਣਾ ਚਾਹੀਦਾ, ਬਾਹਰਲੇ ਕਿਸੇ ਸਟੇਟ ਦੇ ਨਹੀਂ ਹੋਣਾ ਚਾਹੀਦਾ। ਤੁਸੀਂ ਵੇਖੋ, ਅਸੀਂ ਹਿਮਾਚਲ ਜ਼ਮੀਨ ਨਹੀਂ ਲੈ ਸਕਦੇ, ਹਿਮਾਚਲ ਇੱਥੇ ਖਰੀਦ ਸਕਦਾ। ਅਸੀਂ ਜ਼ਮੀਨ ਰਾਜਸਥਾਨ ਨਹੀਂ ਲੈ ਸਕਦੇ, ਰਾਜਸਥਾਨ ਵਾਲਾ ਇੱਥੇ ਖਰੀਦ ਸਕਦਾ। ਅਸੀਂ ਉੱਤਰਾਖੰਡ ਨਹੀਂ ਖਰੀਦ ਸਕਦੇ, ਉਹ ਇੱਥੇ ਖਰੀਦ ਸਕਦਾ। ਮਿਜ਼ੋਰਮ ਨਹੀਂ ਖਰੀਦ ਸਕਦੇ, ਉੱਥੇ ਖਰੀਦ ਸਕਦਾ। ਕਿਉਂ ਬਈ? ਇਹ ਕੋਈ ਧਰਮਸ਼ਾਲਾ ਹੈ? ਇਸ ਕਰਕੇ ਪੰਜਾਬ ਦੇ ਵਿੱਚ ਇਹ ਕਾਨੂੰਨ ਸਖਤ ਬਣਨਾ ਚਾਹੀਦਾ ਕਿ ਅਦਰ ਸਟੇਟ ਤੋਂ ਆ ਕੇ ਕੋਈ ਵੀ ਇੱਥੇ ਜਿਹੜਾ ਜ਼ਮੀਨ ਉਹ ਖਰੀਦ ਨਾ ਸਕੇ। ਸੋ ਇਹ ਸਾਡੀ ਮੰਗ ਹੈ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ। ਸੋ ਅਸੀਂ ਇਹ ਆਖਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਪੀਸੀਸੀ ਨਹੀਂ ਕਰਵਾਈ ਜਾਂ ਉਹ ਨਹੀਂ ਕਰਵਾਉਣਾ ਚਾਹੁੰਦੇ, ਉਹ ਪੰਜਾਬ ਛੱਡ ਕੇ ਚਲੇ ਜਾਣ, ਤੇ ਜਿਹਨੀ ਇੱਥੇ ਆਉਣਾ ਕੰਮ ਲਈ, ਆਪਣੇ ਕੰਮਕਾਰ ਲਈ, ਉਹ ਆਪਣੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਲੈ ਕੇ ਆਉਣ।